ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਪੰਜਾਬ ਵਿੱਚ ਸ਼ੁਰੂ ਹੋ ਗਈਆਂ ਹਨ ਅਤੇ ਸਵੇਰ ਤੋਂ ਹੀ ਹਰ ਇੱਕ ਪਾਰਟੀ ਦੇ ਉਮੀਦਵਾਰ ਆਪਣੇ ਵੋਟ ਦਾ ਇਸਤੇਮਾਲ ਕਰ ਰਹੇ ਹਨ। ਉੱਥੇ ਹੀ ਭਾਜਪਾ ਦੇ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁਗ ਵੱਲੋਂ ਆਪਣੇ ਪਰਿਵਾਰ ਸਮੇਤ ਆਪਣੀ ਵੋਟ ਦੇ ਹੱਕ ਦਾ ਇਸਤੇਮਾਲ ਕੀਤਾ ਗਿਆ।
ਇਹਨੂੰ ਲਾਈਟਲੀ ਨਹੀਂ ਲੈਣਾ ਚਾਹੀਦਾ। ਧੁੱਪ, ਛਾਂ, ਬਰਸਾਤ ਇਹ ਆਉਣਗੀਆਂ, ਜਾਣਗੀਆਂ, ਲੇਕਿਨ ਪੰਜ ਸਾਲ ਦੇਸ਼ ਕੌਣ ਚਲਾਏ, ਇਹ ਵੋਟ ਡਿਸਾਈਡ ਕਰਦਾ। ਮੈਨੂੰ ਬਹੁਤ ਉਮੀਦ ਹੈ ਅਸੀਂ ਸਾਰੇ ਜਾਗਰੂਕ ਆ ਔਰ ਜਾਗਰੂਕਤਾ ਦੇ ਨਾਲ ਇਸ ਮਤ ਦਾ ਪ੍ਰਯੋਗ ਵੀ ਕਰਾਂਗੇ ਔਰ ਇਹ ਮਤ ਸੱਤਰ ਪਰਸੈਂਟ ਤੋਂ ਜ਼ਿਆਦਾ ਪੋਲਿੰਗ ਹੋਣੀ ਚਾਹੀਦੀ ਹੈ। ਔਰ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਇਹ ਅਪੀਲ ਕਰਨਾ ਕਿ ਘਰਾਂ ਚੋਂ ਨਿਕਲੋ, ਵੋਟ ਕਰੋ ਔਰ ਆਪਣੇ ਵੋਟ ਦੇ ਨਾਲ ਦੇਸ਼ ਦਾ ਨੇਤਾ, ਦੇਸ਼ ਦੀ ਸਰਕਾਰ ਚੁਣੋ।
ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਤੋਂ ਉਮੀਦਵਾਰ ਅਨਿਲ ਜੋਸ਼ੀ ਨੇ ਆਪਣੇ ਪਰਿਵਾਰ ਸਮੇਤ ਆਪਣੀ ਵੋਟ ਪਾਈ ਅਤੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਵਾਰ ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਲੋਕਾਂ ਦਾ ਭਰਵਾਂ ਪਿਆਰ ਮਿਲ ਰਿਹਾ ਹੈ।
ਪਹਿਲੀ ਵਾਰੀ ਐਮਪੀ ਇਲੈਕਸ਼ਨ ਲੜ ਰਹੇ ਹਾਂ ਤੇ ਉਤਸ਼ਾਹ ਵਾ ਪੋਜ਼ਿਟਿਵ ਲੋਕਾਂ ਦੀ। ਮੈਂ ਮੰਦਿਰ ਵੀ ਗਿਆ, ਬੈਸਟ ਆਫ ਲੱਕ ਐ ਕਰਕੇ ਗਏ ਲੋਕੀ। ਬਾਹਰ ਘਰੋਂ ਬਾਹਰ ਨਿਕਲਦੇ ਆ, ਲੋਕੀ ਖੁਸ਼ ਹੋ ਕੇ ਮਿਲੇ ਆ। ਇਹੀ ਸਾਈਨ ਹੁੰਦੇ ਪੋਜ਼ਿਟਿਵ। ਸ਼ਹੀਦਾਂ ਸਾਹਿਬ ਗਿਆ, ਹਨੂਮਾਨ ਬੜਾ ਹਨੂਮਾਨ ਮੰਦਿਰ ਗਿਆ ਦੁਰਗਿਆਣੇ ਤੇ ਭਗਵਾਨ ਦਾ ਆਸ਼ੀਰਵਾਦ ਲਿਆ। ਮੈਂ ਐਰਕੀ ਪਹਿਲੀ ਵਾਰੀ ਮਿਹਨਤ ਵੀ ਬਹੁਤ ਕੀਤੀ। ਮੇਰਾ ਖਿਆਲ ਹੈ ਮੈਂ ਤਿੰਨ ਕੈਂਡੀਡੇਟਾਂ ਨੇ ਜਿੰਨੀ ਮਿਲ ਕੇ ਕੰਪੇਨ ਨਹੀਂ ਨਾ ਕੀਤੀ, ਮੈਨੂੰ ਪਰਮਾਤਮਾ ਨੇ ਇੰਨੀ ਸ਼ਕਤੀ ਦਿੱਤੀ ਵੀ ਮੈਂ ਉਸ ਤੋਂ ਵੱਧ ਕੰਪੇਨ ਕੀਤੀ ਹੋਊਗੀ। ਸਵੇਰੇ ਛੇ ਵਜੇ ਤੋਂ ਲੱਗ ਕੇ ਰਾਤੀ ਬਾਰਾਂ ਬਾਰਾਂ ਵਜੇ ਤੱਕ ਦੋ ਮਹੀਨੇ ਲਗਾਤਾਰ ਮੈਂ ਚਾਰ ਘੰਟੇ ਸੁੱਤਾ ਹੋਊਂਗਾ। ਪਰ ਇਹ ਆ ਕਿ ਲੋਕਾਂ ਦਾ ਇੰਨਾ ਕੁ ਹੁੰਗਾਰਾ, ਇੰਨਾ ਪਿਆਰ, ਇੰਨਾ ਆਸ਼ੀਰਵਾਦ, ਇੰਨੀ ਪੋਜ਼ਿਟਿਵ ਵਾਈਬਸ ਮੈਨੂੰ ਆਈਆਂ ਲੋਕਾਂ ਦੀਆਂ ਪਹਿਲੀ ਵਾਰੀ। ਮੈਂ ਲੋਕਾਂ ਨੂੰ ਇਹੀ ਬੇਨਤੀ ਕਰੂੰਗਾ, ਲੋਕਾਂ ਨੂੰ ਇਹੀ ਪ੍ਰਾਰਥਨਾ ਕਰੂੰਗਾ, ਆਪਣਾ ਪੰਜ ਸਾਲ ਦਾ ਆਪਾਂ ਫਿਊਚਰ ਜਿਹੜਾ ਵਾ ਨਾ ਉਹ ਹੁੰਦਾ, ਆਪਾਂ ਫਿਰ ਪੰਜ ਸਾਲ ਆਪਾਂ ਨੂੰ ਕਿੰਤੂ ਪਰੰਤੂ ਨੁਕਸ ਕੱਢਣੇ ਜਾਂ ਫਿਰ ਡਿਸਕਸ਼ਨ ਕਰਨੀ ਇਸ ਗੱਲ ਦੇ ਉੱਤੇ ਫਿਰ ਆਪਣੀ ਮਾਇਨਾ ਨਹੀਂ ਰੱਖਦੀ ਜੇ ਆਪਾਂ ਇਹਦਾ ਪਾਰਟ ਨਹੀਂ ਬਣਦੇ। ਸਾਨੂੰ ਇਸ ਲੋਕਤੰਤਰ ਦੇ ਇਸ ਪਰਵ ਦਾ, ਇਹ ਉਤਸਵ ਆ, ਇਹਦਾ ਪਾਰਟ ਬਣਨਾ ਚਾਹੀਦਾ। ਆਪਣੀ ਭਾਵਨਾ ਵੋਟ ਦੇ ਰੂਪ ਦੇ ਵਿੱਚ ਉਹ ਜ਼ਰੂਰ ਕਾਸਟ ਕਰਨੀ ਚਾਹੀਦੀ ਆ।
ਇਹਨੂੰ ਮਤਦਾਨ ਇਸ ਲਈ ਕਹਿੰਦੇ ਨੇ ਕਿਉਂਕਿ ਦਿਮਾਗ ਨਾਲ ਵੋਟ ਕਰਨਾ ਬਹੁਤ ਜ਼ਰੂਰੀ ਹੈ। ਦਿਲ ਨਾਲ ਜੇ ਵੋਟ ਕਰਾਂਗੇ ਤੇ ਕਿਸੇ ਦੇ ਬਹਿਕਾਵੇ 'ਚ ਆ ਸਕਦੇ ਹਾਂ, ਕਿਸੇ ਦੀ ਗੱਲਾਂ 'ਚ ਆ ਸਕਦੇ, ਨਿਸ਼ਾਨਾਂ ਦੇ ਚੱਕਰ 'ਚ ਆ ਸਕਦੇ ਹਾਂ, ਤੇ ਉਸ ਨਾਲ ਅਸੀਂ ਸਹੀ ਕੈਂਡੀਡੇਟ ਨਹੀਂ ਚੂਜ਼ ਕਰ ਪਾਵਾਂਗੇ। ਇਸ ਕਰਕੇ ਮੇਰੀ ਸਾਰੇ ਵੋਟਰਸ ਨੂੰ ਅਪੀਲ ਹੈ, ਦਿਮਾਗ ਨਾਲ ਸੋਚ ਕੇ, ਕਿਉਂਕਿ ਕੋਈ ਕਾਹਲੀ ਨਹੀਂ ਹੈ। ਜਦੋਂ ਵੋਟ ਕਰਨ ਜਾਂਦੇ ਆ, ਉੱਥੇ ਵੀ ਤੁਹਾਨੂੰ ਟਾਈਮ ਦਿੰਦੇ ਆ। ਵੋਟ ਕਰੋ ਦਿਮਾਗ ਨਾਲ ਤੇ ਸਹੀ ਕੈਂਡੀਡੇਟ ਚੁਣੋ, ਕਿਉਂਕਿ ਅੰਮ੍ਰਿਤਸਰ ਦੀ ਜਿਹੜੀ ਡਿਵੈਲਪਮੈਂਟ, ਅੰਮ੍ਰਿਤਸਰ ਦੀ ਤਰੱਕੀ ਜਿਹੜੀ ਹੈ, ਇਹ ਪੰਜਾਂ ਸਾਲਾਂ 'ਤੇ ਡਿਪੈਂਡ ਕਰਦੀ।
ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੇ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕੀਤਾ ਅਤੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਵੀ ਕੀਤੀ।
ਸਭ ਤੋਂ ਦੁਨੀਆ ਦੀ ਵੱਡੀ ਡੈਮੋਕ੍ਰੈਟਿਕ ਐਕਸਰਸਾਈਜ਼ ਹੋ ਰਹੀ ਹੈ ਤੇ ਲੋਕੀ ਆਪਣਾ ਐਕਸਰਸਾਈਜ਼, ਆਪਣਾ ਰਾਈਟ ਐਕਸਰਸਾਈਜ਼ ਕਰਦੇ ਨੇ ਅੱਜ। ਤੇ ਤੁਹਾਨੂੰ ਰਿਜ਼ਲਟ ਦੇਖੋ, ਮੀਡੀਆ ਤੋਂ ਜ਼ਿਆਦਾ ਕੌਣ ਜਾਣਦਾ ਹੈ, ਲੇਕਿਨ ਅਲਟੀਮੇਟਲੀ ਇਹ ਲੋਕੀ ਡਿਸਾਈਡ ਕਰਦੇ ਨੇ। ਮੈਂ ਸਾਰੇ ਭਾਰਤ ਦੇ ਵੋਟਰਸ ਨੂੰ ਅਪੀਲ ਕਰਦਾ ਹਾਂ ਕਿ ਅੱਜ ਸ਼ਾਮ ਤੱਕ ਆਪਾਂ ਮੈਕਸਿਮਮ ਨੰਬਰਸ ਨਾਲ ਵੋਟ ਕਰੀਏ ਔਰ ਖਾਸ ਤੌਰ ਤੇ ਅੰਮ੍ਰਿਤਸਰ ਨੂੰ, ਔਰ ਅੰਮ੍ਰਿਤਸਰ ਦੀ ਵੋਟ ਐਤਕਾਂ ਅੰਮ੍ਰਿਤਸਰ ਦੀ ਪ੍ਰਗਤੀ, ਡਿਵੈਲਪਮੈਂਟ ਲਈ ਹੋਵੇ। ਤੁਸੀਂ ਸਭ ਜਾਣਦੇ ਹੋ ਕਿ ਅੰਮ੍ਰਿਤਸਰ ਦੀ ਸਿਚੁਏਸ਼ਨ ਕੀ ਹੈ। ਮੈਂ ਉਹਦੇ ਤੇ ਵਰਣਨ ਹੁਣ ਅੱਜ ਨਹੀਂ ਕਰਨਾ ਚਾਹੁੰਦਾ ਕਿਉਂਕਿ ਕਾਫੀ ਵਾਰੀ ਕੀਤਾ ਆ, ਲੇਕਿਨ ਮੈਨੂੰ ਕੌਨਫੀਡੈਂਸ ਹੈ ਤੇ ਤੁਸੀਂ ਵੀ ਫੀਲ ਕਰ ਰਹੇ ਹੋਵੋਗੇ ਕਿ ਐਤਕਾਂ ਅੰਮ੍ਰਿਤਸਰ 'ਚ ਡਿਵੈਲਪਮੈਂਟ ਦੀ ਹਨੇਰੀ ਆ ਰਹੀ ਹੈ।
ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਕਾਂਗਰਸ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਨੇ ਆਪਣੇ ਪਰਿਵਾਰ ਸਮੇਤ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕੀਤਾ ਅਤੇ ਇਸ ਮੌਕੇ ਉਹਨਾਂ ਨੇ ਪੱਤਰਕਾਰਾਂ ਨਾਲ ਆਪਣੇ ਵਿਚਾਰ ਸਾਂਝੇ ਕੀਤੇ।
ਔਰ ਅੱਛਾ ਲੱਗ ਰਿਹਾ ਹੈ ਕਿ ਲੋਕ ਘਰਾਂ ਚੋਂ ਨਿਕਲੇ ਨੇ, ਵੋਟ ਪਾਉਣ ਜਾ ਰਹੇ ਨੇ। ਔਰ ਦੇਖੋ, ਆ, ਸਾਰੇ ਵੋਟਰਸ ਨੂੰ ਅਪੀਲ ਹੈ ਕਿ ਸਾਰੇ ਜਾਣੇ ਹੀ ਘਰਾਂ ਚੋਂ ਨਿਕਲਣ ਔਰ ਵੋਟ ਪਾਉਣ ਜਾਣ। ਇਹ ਬਹੁਤ ਮਹੱਤਵਪੂਰਨ ਹੈ। ਹਰ ਇੱਕ ਵੋਟ ਕਾਊਂਟ ਕਰਦੀ ਹੈ ਔਰ ਹਰ ਇੱਕ ਨੂੰ ਵੋਟ ਦਾ ਹੱਕ ਹੈਗਾ, ਇਸ ਨੂੰ ਇਸਤੇਮਾਲ ਕਰਨਾ ਚਾਹੀਦਾ। ਬਿਲਕੁਲ, ਮੈਂ ਇਹੋ ਹੀ ਅ, ਵਾਹਿਗੁਰੂ ਤੋਂ ਅਰਦਾਸ ਕਰਦੀ ਹਾਂ ਕਿ ਸੱਚੇ ਪਾਤਸ਼ਾਹ ਦਾ ਹੱਥ ਰਹੂਗਾ ਔਰ ਤੀਸਰੀ ਵਾਰ ਹੈਟ੍ਰਿਕ ਮਾਰਨਗੇ ਔਜਲਾ ਜੀ।
ਰੱਬ ਦੀ ਮਿਹਰ ਮੁਤਾਬਕ ਤੀਜੀ ਵਾਰ ਜਿਹੜਾ ਪਾਰਟੀ ਨੇ ਵਿਸ਼ਵਾਸ ਮੇਰੇ 'ਚ ਲਿਆ ਔਰ ਲੋਕਾਂ ਦੀ ਮਿਹਰ ਸਦਕਾ ਟਿਕਟ ਮਿਲੀ, ਉਹਦੇ ਵਾਸਤੇ ਅੱਜ ਚੋਣ ਪ੍ਰਚਾਰ ਤੋਂ ਬਾਅਦ ਜਿਹੜਾ ਦੇਸ਼ ਦੇ ਵਿੱਚ ਅਖੀਰਲੇ ਫੇਜ਼ ਦੀ ਇਲੈਕਸ਼ਨ ਹੈ, ਉਹਦੇ ਵਾਸਤੇ ਮਤਦਾਨ ਹੋਣਾ ਹੈ ਔਰ ਅਸੀਂ ਅੱਜ ਉਹਦੇ 'ਚ ਮੈਂ ਆਪਣੀ ਵੋਟ ਵੀ ਕਾਸਟ ਕਰਨਾ ਹੈ ਔਰ ਹਰ ਕੋਈ ਇਹਦੇ 'ਚ ਵੋਟ ਕਾਸਟ ਕਰਨ ਆ ਰਿਹਾ। ਜੇ ਗੁੱਸਾ ਖੁਸ਼ੀ ਨਹੀਂ ਹੋਊਗੀ ਤਾਂ ਲੋਕ ਫਿਰ ਕੰਮ ਕਿੱਦਾਂ ਕਰਨਗੇ? ਲੋਕਾਂ ਨੂੰ ਹੁਣ ਸਮਝ ਪੈ ਗਈ ਵੀ ਕ- ਕੰਮ ਦੇ ਆਧਾਰ ਤੇ ਵੋਟ ਮਿਲਣੀ ਹੈ। ਤੁਸੀਂ ਮਤਲਬ ਕਿਸੇ ਨੂੰ ਡਰਾ ਕੇ, ਧਮਕਾ ਕੇ ਵੋਟਾਂ ਨਹੀਂ ਲੈ ਸਕਦੇ। ਅੱਜ ਦਾ ਦਿਨ ਹੀ ਤੁਹਾਡਾ ਬੱਚਿਆਂ ਦਾ ਭਵਿੱਖ ਤੈਅ ਹੋਣਾ, ਪੰਜ ਸਾਲ ਲਈ ਕਿੰਨੇ ਕਿੰਨੇ ਵਾਗਡੋਰ ਸਾਂਭਣੀ ਹੈ। ਤੇ ਜੇ ਆਪਾਂ ਇੱਦਾਂ ਬੈਠੇ ਰਵਾਂਗੇ, ਵੋਟ ਪਾਉਣ ਨਹੀਂ ਜਾਵਾਂਗੇ, ਇਹ ਗਲਤ ਗੱਲ ਹੈ। ਸੋ ਅੱਜ ਦੇਸ਼ ਦੀ ਸਰਕਾਰ ਚੁਣਨੀ ਹੈ। ਕਈ ਵਾਰ ਲੋਕਲ ਮੁੱਦਿਆਂ ਨੂੰ ਲੈ ਕੇ ਲੋਕ ਵੋਟ ਨਹੀਂ ਪਾਉਂਦੇ। ਜਿਹੜਾ ਜਿਹੜਾ ਨਹੀਂ ਕੰਮ ਕਰਦਾ, ਉਹਦੀ ਉਹਦੇ ਅਗੇਂਸਟ ਵੋਟ ਕਰੋ। ਗੱਲ ਤੇ ਸਿੱਧੀ ਜਿਹੀ ਹੈ। ਤੁਸੀਂ ਲੋਕ ਲੋਕ ਆਪਣਾ ਅਧਿਕਾਰ ਵਰਤੋ। ਸੰਵਿਧਾਨ ਨੇ ਬਹੁਤ ਸੋਹਣਾ ਅਧਿਕਾਰ ਦਿੱਤਾ ਤੁਹਾਨੂੰ। ਜੇ ਅੱਜ ਵਰਤੋਗੇ ਤੇ ਇਹਦਾ ਲਾਭਵੰਦ ਤੁਹਾਡੇ ਆਉਣ ਵਾਲੀਆਂ ਪਰਿਵਾਰਾਂ ਨੂੰ ਹੋਊਗਾ, ਸਹੀ ਹੋਊਗਾ।
ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਆਪਣੇ ਪਰਿਵਾਰ ਸਮੇਤ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕੀਤਾ ਅਤੇ ਇਸ ਮੌਕੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਵੀ ਕੀਤੀ।
ਅੱਜ ਮੈਂ ਫੈਮਿਲੀ ਨਾਲ ਵੋਟ ਪਾਉਣ। ਲੋਕਾਂ ਨੂੰ ਇਹੋ ਹੀ ਰਿਕੁਐਸਟ ਹੈ ਕਿ ਸਾਰੇ ਆਪਣੀ ਵੋਟ ਪਾਉਣ। ਪੰਜਾਬ 'ਚ ਬਹੁਤ ਵਧੀਆ ਕਾਂਗਰਸ ਪਾਰਟੀ ਨੂੰ ਹੁੰਗਾਰਾ ਮਿਲ ਰਿਹਾ। ਕਾਂਗਰਸ ਪਾਰਟੀ ਤੇਰਾਂ ਦੀਆਂ ਤੇਰਾਂ ਸੀਟਾਂ ਪੰਜਾਬ 'ਚ ਜਿੱਤੇਗੀ। ਭਾਰਤ 'ਚ ਵੀ ਇੰਡੀਆ ਗਠਬੰਧਨ ਦੀ ਸਰਕਾਰ ਬਣੇਗੀ ਜੀ, ਬਣਨ ਜਾ ਰਹੀ ਹੈ।
ਇੱਕ ਜੂਨ।